ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਮ ਮੇਰਾ ਜੀ ਨੌ ਨਿਹਾਲ ਸਿੰਘ ਤੇ ਪਿੰਡ ਕੋਟ ਬੁੱਢਾ। ਤੇ ਮਸਲਾ ਸਾਰਾ ਇਹ ਆ ਕਿ ਸਾਡੇ ਨਾ ਇੱਥੇ ਰੇਤਾ ਦੀ ਖੱਡ ਆ ਜਿਹੜੀ ਲੱਗਦੀ ਆ, ਪਿੱਛੋਂ ਤੋਂ ਵੀ ਆਉਂਦੀ ਆ, ਇਹ ਪਾਸ ਵੀ ਹੁੰਦੀ, 2 ਨੰਬਰ 'ਚ ਹੀ ਹੁੰਦੀ ਆ ਜੀ। ਤੇ ਜਿਹੜੇ ਠੇਕੇਦਾਰ ਆਉਂਦੇ ਆ ਪ੍ਰਾਈਵੇਟ, ਮਤਲਬ ਕਿ ਲੈ ਦੇ ਕਰਕੇ ਤੇ ਇੱਥੋਂ ਠੇਕੇ ਤੇ ਰੇਤਾ ਕੱਢ ਕੇ ਲੈ ਜਾਂਦੇ ਆ ਤੇ ਸਾਡੀਆਂ ਜਿਹੜੀਆਂ ਜ਼ਮੀਨਾਂ ਵਾ ਨਾਲ ਲੱਗਦੀਆਂ ਜ਼ਮੀਨਾਂ ਨੇ ਸਾਡੀਆਂ, ਤੇ ਜਦੋਂ ਇਹ ਪਾਣੀ ਆਉਂਦਾ ਤੇ ਸਾਰੀਆਂ ਜ਼ਮੀਨਾਂ ਸਾਡੀਆਂ ਢਹਿ ਜਾਂਦੀਆਂ ਤੇ ਸਾਡਾ ਬਹੁਤ ਨੁਕਸਾਨ ਹੁੰਦਾ। ਇਦੋਂ ਪਿੱਛੇ ਵੀ ਬਹੁਤ ਵਾਰੀ ਹੋ ਚੁੱਕਾ ਤੇ ਐਤਕੀ ਹੜ੍ਹਾਂ ਨੇ ਸਾਡਾ ਹੱਦੋਂ ਵੱਧ ਨੁਕਸਾਨ ਕੀਤਾ। ਸਾਡੇ ਤਕਰੀਬਨ 15-20 ਕਿਸਾਨ ਇਹੋ ਜਿਹੇ ਆ ਜਿਨ੍ਹਾਂ ਦੇ ਨਾਲ ਖੜੇ ਵੀ ਜਿਨ੍ਹਾਂ ਦੀ ਜ਼ਮੀਨ ਖਾਣ ਜੋਗੀ ਕਣਕ ਵੀ ਨਹੀਂ ਬੀਜੀ ਗਈ। ਤੇ ਇਹ ਜਿਹੜੀ ਬਿਲਕੁਲ ਜਿਹੜੀ ਭਰਾਈ ਆ ਜਿਹੜੀ ਸਰਕਾਰ ਦਾ, ਤੇ ਇਹਦੇ 'ਚ ਕੋਈ ਵੀ ਕਾਨੂੰਨ ਆ ਜਿਹੜਾ ਨਾ ਸਹੀ ਤਰੀਕੇ ਨਾਲ ਵੀ ਨਹੀਂ ਜੀ। 5.5 ਰੁਪਈਆ ਸਰਕਾਰੀ ਰੇਟ ਆ ਤੇ ਪਰ ਇੱਥੇ 12 ਰੁਪਈਏ ਦੇ ਹਿਸਾਬ ਨਾਲ ਇੱਥੋਂ ਰੇਤਾ ਕੱਢੀ ਜਾ ਰਹੀ ਆ। ਫਿਰ ਚੱਲ ਰਹੀਆਂ ਜੀ ਇੱਥੇ ਪੋਕਲੇਨਾਂ ਮਸ਼ੀਨਾਂ ਜਿਹੜੀਆਂ ਤੁਸੀਂ ਪਿੱਛੇ ਵੇਖੀਆਂ, 20-20 ਫੁੱਟ ਡੂੰਘੀਆਂ ਖੱਡਾਂ ਮਾਰ ਦਿੰਦੀਆਂ ਤੇ ਕੋਈ ਵੀ ਸਰਕਾਰੀ ਦਾਇਰੇ ਦੇ ਅੰਦਰ ਕੋਈ ਵੀ ਕੰਮ ਨਹੀਂ ਹੋ ਰਿਹਾ, ਸਾਰਾ ਨਜਾਇਜ਼ ਹੋ ਰਿਹਾ। ਤੇ ਅਸੀਂ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਵੀ ਇਹ ਸਾਡੀ ਮਦਦ ਕੀਤੀ ਜਾਵੇ ਤੇ ਇਹ ਖੱਡ ਬੰਦ ਕਰਵਾ ਕੇ ਤੇ ਸਾਡੀਆਂ ਜ਼ਮੀਨਾਂ ਬਚਾਈਆਂ ਜਾਣ। ਤੇ ਇਹਦਾ ਜੋ ਵੀ ਹੈਗਾ, ਸਾਨੂੰ ਅੱਜ ਤੱਕ ਕਿਸੇ ਠੇਕੇਦਾਰ ਨੇ ਕੋਈ ਵੀ ਇਹਦਾ ਸਾਨੂੰ ਪ੍ਰੂਫ ਨਹੀਂ ਦਿੱਤਾ ਕਿ ਸਾਡੇ ਕੋਲੇ ਆਹ ਸਬੂਤ ਨੇ, ਇਹਨਾਂ ਸਬੂਤਾਂ ਦੇ ਆਧਾਰ ਤੇ ਅਸੀਂ ਇੱਥੇ ਚਲਾ ਰਹੇ ਹਾਂ। ਜਦੋਂ ਕੋਈ ਪ੍ਰਸ਼ਾਸਨ ਆਉਂਦਾ ਜੀ, ਇਹ ਪਿੱਛੇ ਜੰਗਲਾਤ ਦੇ ਵਿੱਚ ਜਾ ਕੇ ਮਸ਼ੀਨਾਂ ਲਗਾ ਦਿੰਦੇ ਆ, ਰਾਤ ਨੂੰ ਵੀ ਇਹ ਭੱਜ ਜਾਂਦੇ ਜਦੋਂ ਕੋਈ ਪੁਲਿਸ ਪ੍ਰਸ਼ਾਸਨ ਆਉਂਦਾ ਜਾਂ ਕੋਈ ਵੀ ਪ੍ਰਸ਼ਾਸਨ ਆਉਂਦਾ ਸਿਵਲ। ਤੇ ਇਸ ਕਰਕੇ ਅਸੀਂ ਤੇ ਪ੍ਰਸ਼ਾਸਨ ਦੇ ਅਗਾੜੀ ਵੀ ਬੇਨਤੀ ਕਰਦੇ ਹਾਂ ਤੇ ਸਰਕਾਰ ਅਗਾੜੀ ਵੀ ਬੇਨਤੀ ਕਰਦੇ ਹਾਂ ਵੀ ਸਾਡੀ ਕਿਸਾਨਾਂ ਦੀ ਜਿਹੜੀ ਆ ਜ਼ਮੀਨ ਆ ਬਚਾਈ ਜਾਵੇ ਤੇ ਸਾਨੂੰ ਇਹਨਾਂ ਤੋਂ ਲੁਟੇਰਿਆਂ ਤੋਂ ਬਚਾ ਕੇ ਤੇ ਇਹਨਾਂ ਨੂੰ ਇੱਥੋਂ ਕੰਮ ਆ ਜਿਹੜਾ ਖੱਡ ਆ ਬਿਲਕੁਲ ਬੰਦ ਕੀਤੀ ਜਾਵੇ। ਜੇ ਬੰਦ ਹੁੰਦੀ ਆ ਤੇ ਫੇਰ ਸਾਡੀਆਂ ਜ਼ਮੀਨਾਂ ਬਚਦੀਆਂ। ਅਸੀਂ ਸਾਰੇ ਆਪਦੇ ਨਿੱਕੇ ਮੋਟੇ ਜਿੰਨੇ ਵੀ ਹੈਗੇ ਕਰਕੇ, ਖਰਚੇ ਕਰਕੇ ਤੇ ਅਸੀਂ ਪੈਲੀਆਂ ਜ਼ਮੀਨਾਂ ਬਣਾਉਂਦੇ ਆ ਤੇ ਜਦੋਂ ਇਹ ਖੱਡ ਲਾਉਂਦੇ ਚਲਾਉਂਦੇ ਆਣ ਕੇ ਤੇ ਦਰਿਆ ਦਾ ਪਾਣੀ ਸਾਨੂੰ ਬਿਲਕੁਲ ਖਤਮ ਕਰ ਦਿੰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਿਸਾਨ ਭਰਾਓ, ਮੈਂ ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਦਾ ਆਗੂ ਹਾਂ ਤੇ ਇਹ ਜਿਹੜੀਆਂ ਜ਼ਮੀਨਾਂ ਸਾਡੀਆਂ, ਇਹ ਮਾਲਕੀ ਦੀ ਜ਼ਮੀਨਾਂ ਏ। ਜਿਉਂ 47 ਬਣਿਆ, 47 ਵੰਡ ਹੋਈ, ਉਦੋਂ ਲਾ ਕੇ ਮਾਲਕੀ ਦੀ ਜ਼ਮੀਨਾਂ ਵਾ। ਇਹ ਦਰਿਆ ਦੀ ਜ਼ਮੀਨ ਆ। ਇਹ ਜਿਹੜੇ ਲੋਟੂ ਆਉਂਦੇ, ਸਾਨੂੰ ਲੁੱਟ ਕੇ ਲੈ ਜਾਂਦੇ ਆ। ਸਾਡੇ ਜਿਹੜੇ ਨੌਜਵਾਨ ਗੱਭਰੂ ਮੁੰਡੇ ਆ, ਉਹਨਾਂ ਨੂੰ ਨਾ ਤਾਂ ਨੌਕਰੀ ਮਿਲ ਰਹੀ ਨੌਜਵਾਨਾਂ ਨੂੰ ਤੇ ਨਾ ਕੋਈ ਰੁਜ਼ਗਾਰ ਮਿਲ ਰਿਹਾ। ਜੇ ਕੋਈ ਆਪਦੀ ਟਰਾਲੀ ਟਰੈਕਟਰ ਲੈ ਕੇ ਜਾਂਦਾ ਲੱਦ ਕੇ, ਉਹਨਾਂ ਨੂੰ ਘੇਰ ਕੇ ਤੇ ਉਹਨਾਂ ਨੂੰ ਬਟੋਰਿਆ ਜਾਂਦਾ ਵਾ, ਉਹਨਾਂ ਦੀਆਂ ਜੇਬਾਂ ਕਤਰੀਆਂ ਜਾਂਦੀਆਂ ਵਾ। ਇਸ ਕਰਕੇ ਇੱਕ ਤਾਂ ਬਾਰਡਰ ਏਰੀਆ ਵਾ, ਇੱਕ ਅਸੀਂ ਅੱਗੇ ਮਰੇ ਪਏ ਹੜ੍ਹਾਂ ਦੇ ਕਾਰਨ। ਹੜ੍ਹ ਸਾਨੂੰ ਹੁਣ ਐਰਕੇ ਇੰਨਾ ਹੜ੍ਹ ਆਇਆ, 52 ਦਿਨ ਪਾਣੀ ਵਗਿਆ ਵਾ ਤੇ 52 ਦਿਨ ਵਗਣ ਦੇ ਕਾਰਨ ਕਿਸੇ ਦਾ ਵੀ ਕੋਈ ਫਸਲ ਨਹੀਂ ਰਿਹਾ। ਤੇ ਸਰਕਾਰ, ਸੈਂਟਰ ਸਰਕਾਰ ਨੂੰ 6800 ਰੁਪਈਆ ਪਿਆ ਵਾ, ਉਹ ਵੀ ਕਿਸੇ ਨਹੀਂ ਗਾ ਦਿੱਤਾ, ਉਹ ਵੀ ਸਾਨੂੰ ਬਹੁਤ ਘੱਟ ਮਿਲਿਆ ਵਾ। ਔਰ ਦੂਸਰਾ ਜਿਹੜਾ ਪੰਜਾਬ ਸਰਕਾਰ ਨੇ ਪਾਉਣਾ, ਉਹ ਤੇ ਬੇੜਾ ਹੀ ਗਰਕ ਹੋ ਗਿਆ ਪੰਜਾਬ ਸਰਕਾਰ ਦਾ। ਜਿਹੜੀਆਂ ਪਹਿਲਾਂ ਸਰਕਾਰਾਂ ਸੀ, ਉਹ ਵੀ ਲੋਟੂ ਸੀ, ਇਹ ਜਿਹੜੀ ਉਦੋਂ ਵੱਡੀ ਲੋਟੂ ਆ ਗਈ ਆ, ਕਿਉਂਕਿ ਇਹਨੇ ਸਾਨੂੰ ਦਿੱਤਾ ਹੀ ਕੁਛ ਨਹੀਂ, ਬਰਬਾਦ ਹੋ ਗਈਆਂ, 1 ਰੁਪਈਆ ਨਹੀਂ ਕਿਸੇ ਨੂੰ ਦਿੱਤਾ। ਤੇ ਇਸ ਕਰਕੇ ਇਹ ਬਾਰਡਰ ਏਰੀਆ ਵੀ ਪੈਂਦਾ ਵਾ, ਨਾਲ ਇਹ ਪੁਲ ਵਾ, ਇਧਰ ਇਹ ਗੁਰੂ ਮਹਾਰਾਜ ਦਾ ਦਰਬਾਰ ਸਾਹਿਬ ਬਣਿਆ ਵਾ, ਇਹਨੂੰ ਵੀ ਖਤਰਾ ਵਾ। ਇਸ ਕਰਕੇ ਅਸੀਂ ਇਹ ਚਾਹੁੰਦੇ ਆ ਕਿ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ, ਵੀ ਇਹ ਜਿਹੜੇ ਲੋਟੂ ਇਹਨਾਂ ਨੂੰ ਇੱਥੋਂ ਕੱਢਿਆ ਜਾਵੇ ਤੇ ਇਹ ਸਾਡੇ ਜਿਹੜੀ ਰੇਤ ਆ ਉਹ ਸਾਡੇ ਅੰਡਰ ਹੋਵੇ, ਕਿਉਂਕਿ ਜਿਹਦੀ ਜ਼ਮੀਨ ਆ ਉਹ ਪੁੱਟ ਕੇ ਲਿਜਾ ਕੇ ਵੇਚ ਸਕੇ। ਸਾਡੇ ਨੌਜਵਾਨ ਮੁੰਡੇ ਬੇਰੁਜ਼ਗਾਰ ਫਿਰ ਰਹੇ ਆ, ਇਸ ਕਰਕੇ ਅਸੀਂ ਆਪਦੀ ਜਿਹੜੀ ਰੇਤਾ ਆਪ ਵੇਚ ਸਕੀਏ, ਕਿਉਂਕਿ ਸਾਡਾ ਫਸਲ ਨਹੀਂ ਐਤਕੀਂ ਹੋਇਆ, ਬਿਲਕੁਲ ਖਤਮ ਹੋ ਗਿਆ ਫਸਲ ਹੜ੍ਹਾਂ ਦੇ ਕਾਰਨ, ਤੇ ਆਪਣੀ ਜ਼ਮੀਨ ਦੇ ਵਿੱਚੋਂ ਆਪ ਰੇਤਾ ਕੱਢ ਸਕੀਏ। ਇਹ ਜਿਹੜੇ ਲੋਟੂ ਇਹਨਾਂ ਨੂੰ ਬੰਦ ਕਰਵਾਇਆ ਜਾਵੇ। ਇੰਨੀਆਂ ਬੇਨਤੀਆਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰਨਗੇ ਕੀ? ਅਸੀਂ ਇਹ ਆਹਨੇ ਆਂ, ਮੰਗ ਕਰਦੇ ਆਂ ਵੀ ਤਗੜੇ ਹੋ ਕੇ ਪਾਉ ਸਾਡਾ, ਹੋਰ ਵੀ ਜਿਹੜੇ ਸੁਣਦੇ ਉਹ ਵੀ ਸਾਡੀਆਂ ਮਦਦ ਕਰਨ। ਅਸੀਂ ਸਰਕਾਰ ਅਗਾੜੀ ਬੇਨਤੀ ਕਰਦੇ ਆਂ ਵੀ ਤੁਸੀਂ ਭਈ ਮੁਆਵਜ਼ਾ ਤੇ ਅੱਗੇ ਥੋੜ੍ਹਾ ਮਿਲਿਆ, ਹੋਰ ਦਿਓ, ਸਗੋਂ ਕਿਸਾਨਾਂ ਦੀ ਮਦਦ ਕਰੋ ਜਿਨ੍ਹਾਂ ਦੀ ਇੱਧਰ ਨਹੀਂ ਕਣਕਾਂ ਬੀਜੀਆਂ ਗਈਆਂ। ਤੇ ਇਸ ਤਰ੍ਹਾਂ ਹੁਣ ਮਾੜਾ ਜਿਹਾ ਪਾਣੀ ਆਇਆ ਤੇ ਦਰਿਆ ਨੇ ਫੇਰ ਸਾਨੂੰ ਉਹ ਬੰਨ੍ਹ ਦੇ ਨਾਲ ਵਗਣ ਲੱਗ ਪੈਣਾ। ਅਸੀਂ ਇਹ ਬੇਨਤੀ ਕਰਦੇ ਆਂ ਵੀ ਜੇ ਚਲਾਉਣਾ ਹੋਵੇ ਚੱਲਦਾ ਵਾ, ਜੇ ਸਹੀ ਆ, ਇਹਨੂੰ ਕਿਸੇ ਢੰਗ ਨਾਲ ਸਹੀ ਨਾਲ ਚਲਾਇਆ ਜਾਵੇ, ਜਿੱਥੇ ਹੈਗਾ ਵਾ ਉੱਥੇ ਚਲਾਇਆ ਜਾਵੇ। ਤੇ ਐਵੇਂ ਨਾ ਸਾਰੇ ਇੱਕ ਦਿਨ ਨਿਸ਼ਾਨੀਆਂ ਸਾਡੇ ਕੋਟ ਬੁੱਢੇ ਜਾ ਕੇ ਲਾਏ, ਉਧਰ ਅਸੀਂ ਪੁੱਟੀਆਂ ਸੀ।
ਡੀਸੀ ਸਾਹਿਬ ਆਏ ਸੀ, ਤੁਹਾਨੂੰ ਕੀ ਕਹਿ ਕੇ ਗਏ ਨੇ?
ਉਹ ਆਂਹਦੇ ਵੀ ਚਲੋ ਮਸਲਾ ਹੱਲ ਤੁਹਾਡਾ ਕਰਾਉਣੇ ਆ, ਵੀ ਆਪਣਾ ਵੇਖ ਆਇਆ ਮੈਂ ਮੌਕਾ ਤੇ ਬਾਅਦ ਚ ਆ ਕੇ ਤੁਹਾਡਾ ਮਸਲਾ ਹੱਲ ਕਰਾਉਣੇ ਆ।
ਮਸਲਾ ਕਾਹਦਾ ਹੱਲ ਕਰਾਉਣਗੇ?
ਮਸਲਾ ਇਹੋ ਹੀ ਜੀ, ਦੂਜਾ ਮਾਰਾ ਰੇਤਾ ਦਾ ਜੀ। ਅਸੀਂ ਡੀਸੀ ਸਾਹਿਬ ਨੂੰ ਮਿਲੇ ਮੁੜ ਕੇ ਆ ਕੇ ਅਗਾੜੀ।
ਤੇ ਰੇਤਾ ਵਾਲੇ ਵੱਲੋਂ ਕਿਹਾ ਜਾ ਰਿਹਾ ਹੈ, ਅਸੀਂ ਠੇਕਾ ਸਾਡੇ ਕੋਲ ਬਕਾਇਦਾ, ਅਸੀਂ ਇਹ ਪੁੱਟ ਸਕਦੇ ਹਾਂ। ਕੀ ਉਹਨਾਂ ਕੋਲ ਤੁਹਾਨੂੰ ਕਾਗਜ਼ ਪੱਤਰ ਕੋਈ ਵਿਖਾਏ?
ਕੋਈ ਕਾਗਜ਼ ਪੱਤਰ ਹੀ ਅਸੀਂ ਤੇ ਆਹਨੇ ਵਿਖਾਓ ਆਪਦਾ ਦੂਜਾ ਲਾਇਸੈਂਸ ਵਿਖਾਓ, ਸਾਨੂੰ ਵਿਖਾ ਦੇਣ, ਸਾਨੂੰ ਸਬੂਤ ਤੇ ਹੋਵੇ ਵਾਕਿਆ ਸਹੀ ਆ, ਕੋਈ ਨਾ ਕੋਈ ਤੇ ਵਿਖਾਉਣ ਸਾਨੂੰ। ਚਲੋ ਜੇ ਡੀਸੀ ਸਾਹਿਬ ਦਾ ਮਾਨਯੋਗ ਸਾਡੇ ਆ, ਜ਼ਿਲ੍ਹੇ ਦੇ ਅਫਸਰ ਆ ਸਾਰੇ, ਅਸੀਂ ਉਹਦਾ ਸਿਰ ਮੱਥੇ ਤੇ ਆ, ਅਸੀਂ ਮੰਨਦੇ ਉਹਨਾਂ ਦੇ। ਤੇ ਮੰਨ ਲਓ ਵੀ ਸਾਨੂੰ ਵਿਖਾਉਣ ਤੇ ਸਹੀ ਇੱਥੇ ਕੁਛ ਨਾ ਕੁਛ ਵੀ ਜਿੱਥੇ ਮਨਜ਼ੂਰ ਹੋਈ ਆ ਖੱਡ, ਚਲੋ ਉੱਥੋਂ ਪੁੱਟਣ, ਅਸੀਂ ਨਹੀਂ ਡੱਕਦੇ। ਤੇ ਬਾਕੀ ਜਿੱਥੋਂ ਨਜਾਇਜ਼ ਹੋਣਾ, ਵੇਖੋ ਕੋਟ ਬੁੱਢੇ ਦੇ ਹੱਦ ਤੱਕ ਪਹੁੰਚ ਗਏ ਤੇ ਗੱਲ ਮਾੜੀ ਆ ਨਾ ਇਹ।
ਸਰਕਾਰ ਕੋਲ ਕੀ ਮੰਗ ਕਰਦੇ?
ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਇਹ ਕੰਮ ਬੰਦ ਕੀਤਾ ਜਾਵੇ। ਸਾਡੇ ਜਿਹੜੇ ਇੱਧਰਲੇ ਕਿਸਾਨ ਲਹਿੰਦੇ ਬੰਨੇ ਵਾਲੇ, ਪੁਲ ਵੀ ਇੱਕੋ ਸਾਰਾ 1.5 ਕਿਲੋਮੀਟਰ ਤੇ, ਕਿਲੋਮੀਟਰ ਤੇ 1.5 ਕਿਲੋਮੀਟਰ ਜ਼ਿਆਦਾ ਵਾ। ਇਹ ਆਉਣ ਵਾਲੇ ਦਿਨਾਂ 'ਚ ਪੁਲ ਨੂੰ ਵੀ ਖਤਰਾ ਵਾ ਜੀ, ਬਹੁਤ ਜ਼ਿਆਦਾ ਵੱਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਪਿੰਡ ਜੱਲੋਕਿਆਂ ਦਾ ਵਸਨੀਕ ਹਾਂ। ਮੇਰਾ ਨਾਂ ਕਰਨੈਲ ਸਿੰਘ ਆ। ਮੇਰੀ ਇਸ ਤੋਂ ਜ਼ਮੀਨ ਚੜ੍ਹਦੇ ਪਾਸੇ ਆ ਜੀ। ਇਹ ਜਦੋਂ ਡੂੰਘੀਆਂ ਖੱਡਾਂ ਪੁੱਟਦੇ ਨੇ ਪੋਪਲੈਨਾਂ ਦੇ ਨਾਲ, ਸਰਕਾਰ ਨੇ ਤਾਂ ਕਿਹਾ ਜੀ ਨਜਾਇਜ਼ ਮਾਈਨਿੰਗ ਬੰਦ ਏ। ਇਹ ਸਰਕਾਰ ਕਹਿੰਦੀ ਵੀ ਸਾਡੇ ਇਸ ਰਾਜ ਦੇ ਵਿੱਚ ਕੋਈ ਵੀ ਕਰਪਟ ਕੰਮ ਨਹੀਂ ਹੋਊਗਾ, ਨਜਾਇਜ਼ ਕੰਮ ਨਹੀਂ ਹੋਊਗਾ, ਕੋਈ ਵੀ ਰਿਸ਼ਵਤਖੋਰੀ ਨਹੀਂ ਹੋਊਗੀ ਜੀ। ਆਹ ਵੇਖੋ ਕੀ ਹੋ ਰਿਹਾ ਵਾ। ਮੇਰੀ ਉੱਤੋਂ ਜ਼ਮੀਨ ਤਿੰਨ ਵਾਰੀ ਰੁੜ੍ਹ ਗਈ ਆ ਜੀ ਅੱਗੇ। ਜੇ ਮੈਂ ਇਹਨਾਂ ਨੂੰ ਆਹਨੇ ਆ, ਕਦੀ ਆਂਹਦੇ ਤੁਹਾਡਾ ਪਰਚਾ ਕਰਾ ਦਿਆਂਗੇ, ਉੱਥੋਂ ਪੈਸੇ ਦਿੰਦੇ ਆ ਜੀ ਇਹ, ਤੇ ਇਹ ਇੱਥੋਂ ਆਉਂਦੇ ਆ ਤੇ ਇਹ ਠੇਕੇਦਾਰਾਂ ਪੈਲੀ ਲੈ ਜਾਂਦੇ ਆ ਪੁੱਟ ਕੇ ਇੱਥੋਂ। ਤੇ ਅਸੀਂ ਬੇਨਤੀ ਕਰਦੇ ਵੀ ਸਰਕਾਰ ਸਾਨੂੰ ਕਿਉਂ ਨਹੀਂ ਆਫਰ ਦਿੰਦੀ ਆਪਦੀਆਂ ਜ਼ਮੀਨਾਂ 'ਚੋਂ ਅਸੀਂ ਰੇਤਾ ਚੁੱਕ ਸਕੀਏ? ਜ਼ਮੀਨਾਂ ਸਾਡੀਆਂ ਮਾਲਕੀ ਆ ਜੀ, ਬੰਨ੍ਹ ਕੇ ਸਾਡੇ 'ਚ ਦਰਿਆ ਪਾਇਆ ਗਿਆ। ਜੇ ਮੱਛੀ ਤਾਂ ਸਰਕਾਰ ਫੜ ਕੇ ਲੈ ਜਾਂਦੀ, ਰੇਤਾ ਤਾਂ ਸਰਕਾਰ ਲੈ ਜਾਂਦੀ ਆ ਜੀ। ਸਾਡਾ ਹੱਕ ਬਣਦਾ, ਸਾਡਾ ਹੱਕ ਸਾਨੂੰ ਦਿੱਤਾ ਜਾਵੇ। ਸਰਕਾਰ ਜ਼ਮੀਨ ਐਕਵਾਇਰ ਕਰੇ, ਸਾਨੂੰ ਪੈਸੇ ਦੇਵੇ ਤੇ ਪੁੱਟ ਲਵੇ। ਇਹ ਤਾਂ ਸਾਡੇ ਨਾਲ ਧੱਕੇਸ਼ਾਹੀ ਹੋ ਰਹੀ ਜੇ। ਵਾਹਿਗੁਰੂ ਜੀ ਕਾ ਖਾਲਸਾ।